ਉੱਥੇ ਆ ਕੇ ਛਾਪਾ ਮਾਰ ਦਿੱਤਾ ਜਾਂਦਾ ਹੈ, ਨਾਲ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਉਂਦਾ ਹੈ, ਪਰ ਪੂਰੇ ਜੋ ਪੁਲਿਸ ਮੁਲਾਜ਼ਮ ਆਉਂਦੇ ਨੇ ਉੱਥੇ ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਜਦੋਂ ਇਹ ਉੱਥੋਂ ਲੋਕ ਜੋ ਲੱਕੜ ਕੱਟ ਰਹੇ ਹੁੰਦੇ ਨੇ, ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੌਰਾਨ ਇਹਨਾਂ ਦੇ ਵੱਲੋਂ ਸਰਪੰਚ ਵੱਲ ਗੋਲੀ ਵੀ ਚਲਾਈ ਜਾਂਦੀ ਹੈ ਔਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਲਹਾਲ ਵੱਡੀ ਖਬਰ ਹੈ ਹੁਸ਼ਿਆਰਪੁਰ ਤੋਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਦੇ ਵਿੱਚ ਜੋ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਲੱਕੜ ਮਾਫੀਏ ਦੀ ਜੋ ਜਾਣਕਾਰੀ ਦਿੱਤੀ ਗਈ ਸੀ ਪੁਲਿਸ ਨੂੰ ਔਰ ਇਸ ਮੌਕੇ ਜਦੋਂ ਉਹ ਜੰਗਲ ਦੇ ਵਿੱਚ ਜਾਂਦੇ ਨੇ, ਉੱਥੇ ਜੋ ਲੱਕੜ ਮਾਫੀਆ ਲੱਕੜ ਚੋਰੀ ਕਰ ਰਿਹਾ ਹੈ, ਤਾਂ ਇਸ ਦੌਰਾਨ ਜੰਗਲਾਤ ਦੇ ਗਾਰਡ ਦੇ ਨਾਲ ਉੱਥੇ ਜਾਂਦੇ ਨੇ ਔਰ ਮਾਫੀਏ ਦੇ ਵੱਲੋਂ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਕਿ ਪਿੰਡ ਦੇ ਸਰਪੰਚ ਨਵਜਿੰਦਰ ਸਿੰਘ ਬੇਦੀ ਹੈ, ਤਾਂ ਉਹ ਦੱਸਦੇ ਨੇ ਕਿ ਉੱਥੇ ਜਦੋਂ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਗੱਡੀ ਸਾਈਡ ਤੇ ਲਗਾਉਣ ਦੀ, ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਿਹੜੇ ਲੱਕੜ ਚੋਰੀ ਕਰ ਰਹੇ ਸੀ ਬੰਦੇ, ਜੋ ਗਰੋਹ ਸੀਗਾ, ਤਾਂ ਉੱਥੋਂ ਤੇਜ਼ ਰਫ਼ਤਾਰ ਗੱਡੀ ਲਿਆਉਂਦਾ ਹੈ ਔਰ ਜੋ ਨਾਲ ਗਾਰਡ ਗਏ ਸੀ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰ ਦਿੰਦਾ ਹੈ ਔਰ ਜਦੋਂ ਉਹ ਬਚ ਕੇ ਨਿਕਲਦੇ ਨੇ ਤਾਂ ਫਿਰ ਅੱਗੇ ਜਾ ਕੇ ਸਰਪੰਚ ਦੀ ਗੱਡੀ ਦੇ ਵਿੱਚ ਗੱਡੀ ਮਾਰਦੇ ਨੇ ਔਰ ਉਹਨਾਂ ਦੇ ਵੱਲ ਨਿਸ਼ਾਨਾ ਕਰਕੇ ਫਾਇਰ ਕਰ ਦਿੰਦੇ ਨੇ। ਤਾਂ ਨਵਜਿੰਦਰ ਬੇਦੀ ਇੱਥੇ ਬੜੀ ਮੁਸ਼ਕਲ ਦੇ ਨਾਲ ਬਾਲ-ਬਾਲ ਬਚੇ ਨੇ, ਪਰ ਪਿੰਡ ਸਲੇਰਨ ਦਾ ਇਹ ਮਾਮਲਾ, ਸਲੇਰਨ ਦੇ ਨੇੜੇ ਜੋ ਜੰਗਲੀ ਇਲਾਕਾ ਹੈ ਤਾਂ ਉੱਥੇ ਖੈਰ ਦੀ ਲੱਕੜ ਵੱਡੀ ਗਿਣਤੀ ਦੇ ਵਿੱਚ ਮਿਲਦੀ ਹੈ। ਇਸ ਕਰਕੇ ਉੱਥੇ ਲੱਕੜ ਚੋਰੀ ਦੀਆਂ ਕਈ ਵਾਰਦਾਤਾਂ ਵਾਪਰਦੀਆਂ ਨੇ ਔਰ ਜੋ ਪਿੰਡ ਦੇ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਇਹ ਤਹੱਈਆ ਬੀਤੇ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਲੱਕੜ ਚੋਰੀ ਨਾ ਹੋਵੇ, ਇਸ ਤਰੀਕੇ ਦੇ ਜੋ ਗਰੋਹ ਸਰਗਰਮ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤਾਂ ਜੋ ਜੰਗਲਾਤ ਮਹਿਕਮਾ ਉਸ ਦੇ ਨਾਲ ਮਿਲ ਕੇ, ਪੁਲਿਸ ਦੇ ਨਾਲ ਮਿਲ ਕੇ ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉੱਥੇ ਨਹੀਂ ਪਤਾ ਸੀ ਕਿ ਇਹ ਜੋ ਤਸਕਰ ਨੇ, ਇਹ ਜੋ ਚੋਰੀ ਛਿਪੇ ਲੱਕੜ ਕੱਟ ਰਹੇ ਨੇ ਗਰੋਹ, ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਵੀ ਹੋ ਸਕਦੇ ਨੇ, ਤਾਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਹਮਲਾ ਵੀ ਕੀਤਾ ਜਾ ਸਕਦਾ ਹੈ। ਤਾਂ ਬਿਲਕੁਲ ਪੁਸ਼ਪਾ ਫਿਲਮ ਵਾਲਾ ਸੀਨ ਬਣ ਗਿਆ। ਮੌਕੇ ਦੇ ਉੱਤੇ ਨਵਜਿੰਦਰ ਸਿੰਘ ਬੇਦੀ ਜੋ ਮੌਜੂਦ ਸੀ ਪਿੰਡ ਦੇ ਸਰਪੰਚ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲ ਗੋਲੀ ਚਲਾਈ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਜੋ ਗਾਰਡ ਉਹਨਾਂ ਦੇ ਨਾਲ ਗਏ ਸੀ ਔਰ ਪੁਲਿਸ ਦੇ ਜੋ ਮੁਲਾਜ਼ਮ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਮਲਾ ਇਸ ਗਰੋਹ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਪੂਰੀ ਗੱਲਬਾਤ ਸੁਣ ਲੈਂਦੇ ਹਾਂ ਨਵਜਿੰਦਰ ਸਿੰਘ ਬੇਦੀ ਤੋਂ।
ਮੇਰਾ ਐਡਵੋਕੇਟ ਨਵਜਿੰਦਰ ਸਿੰਘ ਬੇਦੀ।
ਕਿੱਥੋਂ ਦੇ ਸਰਪੰਚ ਹੋ?
ਮੈਂ ਸਲੇਰਨ ਤੋਂ ਸਰਪੰਚ ਹਾਂ ਜੀ।
ਜੀ, ਬੀਤੀ ਰਾਤ ਤੁਹਾਡੇ ਤੇ ਇੱਕ ਕਾਤਲਾਨਾ ਹਮਲਾ ਹੋਇਆ, ਫਾਇਰਿੰਗ ਵੀ ਹੋਈ ਹੈ, ਕੀ ਪੂਰਾ ਮਾਮਲਾ ਸੀ?
ਉਸ ਦੇ ਵਿੱਚ ਜੀ ਮੈਂ ਆਪਣੇ ਰੈਜ਼ੀਡੈਂਸ ਤੇ ਸੀਗਾ ਤਾਂ ਮੈਨੂੰ ਇਨਫੋਰਮੇਸ਼ਨ ਆਈ ਸੀ ਜੰਗਲਾਤ ਮਹਿਕਮੇ ਵੱਲੋਂ ਆਪਣੇ ਗਾਰਡ ਸਾਹਿਬ ਦੀ, ਜਿਹੜੇ ਸਾਡੇ ਬੀਟ ਦੇ ਹੈਗੇ, ਕਿ ਉਹਨਾਂ ਨੂੰ ਸ਼ੱਕ, ਇਨਫੋਰਮੇਸ਼ਨ ਮਿਲੀ ਹੈ ਕਿ ਕਿਤੇ ਸਾਡੇ ਜੰਗਲ ਦੇ ਵਿੱਚ ਜਿੱਥੇ ਜਿਹੜੇ ਚੋਰ ਗਰੋਹ ਆ ਉਹਨਾਂ ਵੱਲ ਦੁਆਰਾ ਕਟਾਨ ਕੀਤਾ ਜਾ ਰਿਹਾ ਹੈ। ਤੇ ਉਹਨਾਂ ਨੇ ਪਹਿਲਾਂ ਵੀ ਜਦੋਂ ਉਹਨਾਂ ਨੂੰ ਜ਼ਰੂਰਤ ਹੁੰਦੀ ਆ ਉਹ ਕਾਲ ਕਰਦੇ ਪੰਚਾਇਤ ਨੂੰ ਤੇ ਆਪਾਂ ਜਾਈਦਾ, ਉਹਨਾਂ ਦੀ ਜਿੰਨੀ ਵੀ ਸਪੋਰਟ ਅਸੀਂ ਕਰ ਸਕਦੇ ਅਸੀਂ ਕਰਦੇ ਹਾਂ, ਕਿਉਂਕਿ ਜੰਗਲ ਜਿਹੜਾ ਸਾਡੇ ਪੰਚਾਇਤ ਦੇ ਰਾਖੇ ਜੰਗਲਾਤ ਬਣੇ ਹੋਏ ਆ, ਤਾਂ ਸਾਡਾ ਵੀ ਕੋਈ ਫਰਜ਼ ਬਣਦਾ ਆ ਉਹਨਾਂ ਦੇ ਪ੍ਰਤੀ। ਸੋ ਪਹਿਲਾਂ ਆਪਾਂ ਇੱਕ ਦੋ ਦਿਨ ਜਾਂਦੇ ਰਹੇ, ਮੈਨੂੰ ਮਿਲੇ ਨਹੀਂ, ਇਸ ਗੱਲ ਕਰਕੇ ਆਪਾਂ ਘਰੋਂ ਗੱਡੀ ਲਈ ਤੇ ਮੈਂ ਚੱਲ ਪਿਆ ਤੇ ਰਸਤੇ ਦੇ ਵਿੱਚ ਮੈਂ ਪੁਲਿਸ ਡਿਪਾਰਟਮੈਂਟ ਨੂੰ ਕਹਿ ਦਿੱਤਾ ਸੀ, ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੱਤੀ ਸੀ ਤੇ ਉਹਨਾਂ ਨੇ ਵੀ ਆਪਣੀ ਟੀਮ ਜਲਦੀ ਮੈਨੂੰ ਮੇਰੇ ਤੱਕ ਅਪਰੋਚ ਕਰਨ ਦੀ ਮੈਨੂੰ ਭਰੋਸਾ ਵੀ ਦਵਾਇਆ ਸੀ। ਸੋ ਅਸੀਂ ਜਦੋਂ ਮੌਕੇ ਤੇ ਪੁੱਜੇ ਸੀਗੇ, ਜਿੱਥੇ ਸਾਨੂੰ ਦੱਸਿਆ ਗਿਆ ਸੀ, ਉਹਨਾਂ ਨੇ ਗਾਰਡ ਸਾਹਿਬ ਨੇ ਪਹਿਲਾਂ ਆਪਣੇ EMPLOYE
ਚੰਦਨ ਦੀ ਲੱਕੜ ਦੀ ਤਸਕਰੀ ਕੀਤੀ ਜਾਂਦੀ ਹੈ, ਉਸ ਨੂੰ ਕੱਟਣ ਦੀ ਕੋਸ਼ਿਸ਼ ਪਿੰਡ ਵਾਲਿਆਂ ਦੇ ਵੱਲੋਂ ਕੀਤੀ ਜਾਂਦੀ ਹੈ ਔਰ ਜਦੋਂ ਕਈ ਵਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਤੇ ਦੋਵੇਂ ਆਮੋ ਸਾਹਮਣੇ ਹੋ ਜਾਂਦੇ ਨੇ। ਉਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਨੇੜਲੇ ਜੰਗਲਾਂ ਦੇ ਵਿੱਚ, ਜਿੱਥੇ ਖੈਰ ਦੀ ਲੱਕੜ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚੋਰੀ ਛੁਪੇ ਲੱਕੜ ਕੱਟੀ ਜਾ ਰਹੀ ਸੀ ਔਰ ਇਸੇ ਦੌਰਾਨ ਪਿੰਡ ਦੇ ਸਰਪੰਚ ਦੇ ਵੱਲੋਂ ਉੱਥੇ ਆ ਕੇ ਛਾਪਾ ਮਾਰ ਦਿੱਤਾ ਜਾਂਦਾ ਹੈ, ਨਾਲ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਉਂਦਾ ਹੈ, ਪਰ ਪੂਰੇ ਜੋ ਪੁਲਿਸ ਮੁਲਾਜ਼ਮ ਆਉਂਦੇ ਨੇ ਉੱਥੇ ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਜਦੋਂ ਇਹ ਉੱਥੋਂ ਲੋਕ ਜੋ ਲੱਕੜ ਕੱਟ ਰਹੇ ਹੁੰਦੇ ਨੇ, ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੌਰਾਨ ਇਹਨਾਂ ਦੇ ਵੱਲੋਂ ਸਰਪੰਚ ਵੱਲ ਗੋਲੀ ਵੀ ਚਲਾਈ ਜਾਂਦੀ ਹੈ ਔਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਲਹਾਲ ਵੱਡੀ ਖਬਰ ਹੈ ਹੁਸ਼ਿਆਰਪੁਰ ਤੋਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਦੇ ਵਿੱਚ ਜੋ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਲੱਕੜ ਮਾਫੀਏ ਦੀ ਜੋ ਜਾਣਕਾਰੀ ਦਿੱਤੀ ਗਈ ਸੀ ਪੁਲਿਸ ਨੂੰ ਔਰ ਇਸ ਮੌਕੇ ਜਦੋਂ ਉਹ ਜੰਗਲ ਦੇ ਵਿੱਚ ਜਾਂਦੇ ਨੇ, ਉੱਥੇ ਜੋ ਲੱਕੜ ਮਾਫੀਆ ਲੱਕੜ ਚੋਰੀ ਕਰ ਰਿਹਾ ਹੈ, ਤਾਂ ਇਸ ਦੌਰਾਨ ਜੰਗਲਾਤ ਦੇ ਗਾਰਡ ਦੇ ਨਾਲ ਉੱਥੇ ਜਾਂਦੇ ਨੇ ਔਰ ਮਾਫੀਏ ਦੇ ਵੱਲੋਂ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਕਿ ਪਿੰਡ ਦੇ ਸਰਪੰਚ ਨਵਜਿੰਦਰ ਸਿੰਘ ਬੇਦੀ ਹੈ, ਤਾਂ ਉਹ ਦੱਸਦੇ ਨੇ ਕਿ ਉੱਥੇ ਜਦੋਂ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਗੱਡੀ ਸਾਈਡ ਤੇ ਲਗਾਉਣ ਦੀ, ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਿਹੜੇ ਲੱਕੜ ਚੋਰੀ ਕਰ ਰਹੇ ਸੀ ਬੰਦੇ, ਜੋ ਗਰੋਹ ਸੀਗਾ, ਤਾਂ ਉੱਥੋਂ ਤੇਜ਼ ਰਫ਼ਤਾਰ ਗੱਡੀ ਲਿਆਉਂਦਾ ਹੈ ਔਰ ਜੋ ਨਾਲ ਗਾਰਡ ਗਏ ਸੀ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰ ਦਿੰਦਾ ਹੈ ਔਰ ਜਦੋਂ ਉਹ ਬਚ ਕੇ ਨਿਕਲਦੇ ਨੇ ਤਾਂ ਫਿਰ ਅੱਗੇ ਜਾ ਕੇ ਸਰਪੰਚ ਦੀ ਗੱਡੀ ਦੇ ਵਿੱਚ ਗੱਡੀ ਮਾਰਦੇ ਨੇ ਔਰ ਉਹਨਾਂ ਦੇ ਵੱਲ ਨਿਸ਼ਾਨਾ ਕਰਕੇ ਫਾਇਰ ਕਰ ਦਿੰਦੇ ਨੇ। ਤਾਂ ਨਵਜਿੰਦਰ ਬੇਦੀ ਇੱਥੇ ਬੜੀ ਮੁਸ਼ਕਲ ਦੇ ਨਾਲ ਬਾਲ-ਬਾਲ ਬਚੇ ਨੇ, ਪਰ ਪਿੰਡ ਸਲੇਰਨ ਦਾ ਇਹ ਮਾਮਲਾ, ਸਲੇਰਨ ਦੇ ਨੇੜੇ ਜੋ ਜੰਗਲੀ ਇਲਾਕਾ ਹੈ ਤਾਂ ਉੱਥੇ ਖੈਰ ਦੀ ਲੱਕੜ ਵੱਡੀ ਗਿਣਤੀ ਦੇ ਵਿੱਚ ਮਿਲਦੀ ਹੈ। ਇਸ ਕਰਕੇ ਉੱਥੇ ਲੱਕੜ ਚੋਰੀ ਦੀਆਂ ਕਈ ਵਾਰਦਾਤਾਂ ਵਾਪਰਦੀਆਂ ਨੇ ਔਰ ਜੋ ਪਿੰਡ ਦੇ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਇਹ ਤਹੱਈਆ ਬੀਤੇ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਲੱਕੜ ਚੋਰੀ ਨਾ ਹੋਵੇ, ਇਸ ਤਰੀਕੇ ਦੇ ਜੋ ਗਰੋਹ ਸਰਗਰਮ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤਾਂ ਜੋ ਜੰਗਲਾਤ ਮਹਿਕਮਾ ਉਸ ਦੇ ਨਾਲ ਮਿਲ ਕੇ, ਪੁਲਿਸ ਦੇ ਨਾਲ ਮਿਲ ਕੇ ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉੱਥੇ ਨਹੀਂ ਪਤਾ ਸੀ ਕਿ ਇਹ ਜੋ ਤਸਕਰ ਨੇ, ਇਹ ਜੋ ਚੋਰੀ ਛਿਪੇ ਲੱਕੜ ਕੱਟ ਰਹੇ ਨੇ ਗਰੋਹ, ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਵੀ ਹੋ ਸਕਦੇ ਨੇ, ਤਾਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਹਮਲਾ ਵੀ ਕੀਤਾ ਜਾ ਸਕਦਾ ਹੈ। ਤਾਂ ਬਿਲਕੁਲ ਪੁਸ਼ਪਾ ਫਿਲਮ ਵਾਲਾ ਸੀਨ ਬਣ ਗਿਆ। ਮੌਕੇ ਦੇ ਉੱਤੇ ਨਵਜਿੰਦਰ ਸਿੰਘ ਬੇਦੀ ਜੋ ਮੌਜੂਦ ਸੀ ਪਿੰਡ ਦੇ ਸਰਪੰਚ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲ ਗੋਲੀ ਚਲਾਈ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਜੋ ਗਾਰਡ ਉਹਨਾਂ ਦੇ ਨਾਲ ਗਏ ਸੀ ਔਰ ਪੁਲਿਸ ਦੇ ਜੋ ਮੁਲਾਜ਼ਮ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਮਲਾ ਇਸ ਗਰੋਹ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਪੂਰੀ ਗੱਲਬਾਤ ਸੁਣਨ ਤੇ ਚੰਦਨ ਦੀ ਲੱਕੜ ਦੀ ਤਸਕਰੀ ਕੀਤੀ ਜਾਂਦੀ ਹੈ, ਉਸ ਨੂੰ ਕੱਟਣ ਦੀ ਕੋਸ਼ਿਸ਼ ਪਿੰਡ ਵਾਲਿਆਂ ਦੇ ਵੱਲੋਂ ਕੀਤੀ ਜਾਂਦੀ ਹੈ ਔਰ ਜਦੋਂ ਕਈ ਵਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਤੇ ਦੋਵੇਂ ਆਜ਼ਮ ਸਾਹਮਣੇ ਹੋ ਜਾਂਦੇ ਨੇ। ਉਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਨੇੜਲੇ ਜੰਗਲਾਂ ਦੇ ਵਿੱਚ, ਜਿੱਥੇ ਖੈਰ ਦੀ ਲੱਕੜ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚੋਰੀ ਛੁਪੇ ਲੱਕੜ ਕੱਟੀ ਜਾ ਰਹੀ ਸੀ ਔਰ ਇਸੇ ਦੌਰਾਨ ਪਿੰਡ ਦੇ ਸਰਪੰਚ ਦੇ ਵੱਲੋਂ ਉੱਥੇ ਆ ਕੇ ਛਾਪਾ ਮਾਰ ਦਿੱਤਾ ਜਾਂਦਾ ਹੈ, ਨਾਲ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਉਂਦਾ ਹੈ, ਪਰ ਪੂਰੇ ਜੋ ਪੁਲਿਸ ਮੁਲਾਜ਼ਮ ਆਉਂਦੇ ਨੇ ਉੱਥੇ ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਜਦੋਂ ਇਹ ਉੱਥੋਂ ਲੋਕ ਜੋ ਲੱਕੜ ਕੱਟ ਰਹੇ ਹੁੰਦੇ ਨੇ, ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੌਰਾਨ ਇਹਨਾਂ ਦੇ ਵੱਲੋਂ ਸਰਪੰਚ ਵੱਲ ਗੋਲੀ ਵੀ ਚਲਾਈ ਜਾਂਦੀ ਹੈ ਔਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਲਹਾਲ ਵੱਡੀ ਖਬਰ ਹੈ ਹੁਸ਼ਿਆਰਪੁਰ ਤੋਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਦੇ ਵਿੱਚ ਜੋ ਸਰਪੰਚ ਨੇ, ਤਾਂ ਉਹਨਾਂ ਦੇ ਵੱਲੋਂ ਲੱਕੜ ਮਾਫੀਏ ਦੀ ਜੋ ਜਾਣਕਾਰੀ ਦਿੱਤੀ ਗਈ ਸੀ ਪੁਲਿਸ ਨੂੰ ਔਰ ਇਸ ਮੌਕੇ ਜਦੋਂ ਉਹ ਜੰਗਲ ਦੇ ਵਿੱਚ ਜਾਂਦੇ ਨੇ, ਉੱਥੇ ਜੋ ਲੱਕੜ ਮਾਫੀਆ ਲੱਕੜ ਚੋਰੀ ਕਰ ਰਿਹਾ ਹੈ, ਤਾਂ ਇਸ ਦੌਰਾਨ ਜੰਗਲਾਤ ਦੇ ਗਾਰਡ ਦੇ ਨਾਲ ਉੱਥੇ ਜਾਂਦੇ ਨੇ ਔਰ ਮਾਫੀਏ ਦੇ ਵੱਲੋਂ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਕਿ ਪਿੰਡ ਦੇ ਸਰਪੰਚ ਨਵਜਿੰਦਰ ਸਿੰਘ ਬੇਦੀ ਹੈ, ਤਾਂ ਉਹ ਦੱਸਦੇ ਨੇ ਕਿ ਉੱਥੇ ਜਦੋਂ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਗੱਡੀ ਸਾਈਡ ਤੇ ਲਗਾਉਣ ਦੀ, ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਿਹੜੇ ਲੱਕੜ ਚੋਰੀ ਕਰ ਰਹੇ ਸੀ ਬੰਦੇ, ਜੋ ਗਰੋਹ ਸੀਗਾ, ਤਾਂ ਉੱਥੋਂ ਤੇਜ਼ ਰਫ਼ਤਾਰ ਗੱਡੀ ਲਿਆਉਂਦਾ ਹੈ ਔਰ ਜੋ ਨਾਲ ਗਾਰਡ ਗਏ ਸੀ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰ ਦਿੰਦਾ ਹੈ ਔਰ ਜਦੋਂ ਉਹ ਬਚ ਕੇ ਨਿਕਲਦੇ ਨੇ ਤਾਂ ਫਿਰ ਅੱਗੇ ਜਾ ਕੇ ਸਰਪੰਚ ਦੀ ਗੱਡੀ ਦੇ ਵਿੱਚ ਗੱਡੀ ਮਾਰਦੇ ਨੇ ਔਰ ਉਹਨਾਂ ਦੇ ਵੱਲ ਨਿਸ਼ਾਨਾ ਕਰਕੇ ਫਾਇਰ ਕਰ ਦਿੰਦੇ ਨੇ। ਤਾਂ ਨਵਜਿੰਦਰ ਬੇਦੀ ਇੱਥੇ ਬੜੀ ਮੁਸ਼ਕਲ ਦੇ ਨਾਲ ਬਾਲ-ਬਾਲ ਬਚੇ ਨੇ, ਪਰ ਪਿੰਡ ਸਲੇਰਨ ਦਾ ਇਹ ਮਾਮਲਾ, ਸਲੇਰਨ ਦੇ ਨੇੜੇ ਜੋ ਜੰਗਲੀ ਇਲਾਕਾ ਹੈ, ਤਾਂ ਉੱਥੇ ਖੈਰ ਦੀ ਲੱਕੜ ਵੱਡੀ ਗਿਣਤੀ ਦੇ ਵਿੱਚ ਮਿਲਦੀ ਹੈ। ਇਸ ਕਰਕੇ ਉੱਥੇ ਲੱਕੜ ਚੋਰੀ ਦੀਆਂ ਕਈ ਵਾਰਦਾਤਾਂ ਵਾਪਰਦੀਆਂ ਨੇ ਔਰ ਜੋ ਪਿੰਡ ਦੇ ਸਰਪੰਚ ਨੇ, ਤਾਂ ਉਹਨਾਂ ਦੇ ਵੱਲੋਂ ਇਹ ਤਹੱਈਆ ਬੀਤੇ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਲੱਕੜ ਚੋਰੀ ਨਾ ਹੋਵੇ, ਇਸ ਤਰੀਕੇ ਦੇ ਜੋ ਗਰੋਹ ਸਰਗਰਮ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤਾਂ ਜੋ ਜੰਗਲਾਤ ਮਹਿਕਮਾ ਉਸ ਦੇ ਨਾਲ ਮਿਲ ਕੇ, ਪੁਲਿਸ ਦੇ ਨਾਲ ਮਿਲ ਕੇ ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉੱਥੇ ਨਹੀਂ ਪਤਾ ਸੀ ਕਿ ਇਹ ਜੋ ਤਸਕਰ ਨੇ, ਇਹ ਜੋ ਚੋਰੀ ਛਿਪੇ ਲੱਕੜ ਕੱਟ ਰਹੇ ਨੇ ਗਰੋਹ, ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਵੀ ਹੋ ਸਕਦੇ ਨੇ, ਤਾਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਹਮਲਾ ਵੀ ਕੀਤਾ ਜਾ ਸਕਦਾ ਹੈ। ਤਾਂ ਬਿਲਕੁਲ ਪੁਸ਼ਪਾ ਫਿਲਮ ਵਾਲਾ ਸੀਨ ਬਣ ਗਿਆ। ਮੌਕੇ ਦੇ ਉੱਤੇ ਨਵਜਿੰਦਰ ਸਿੰਘ ਬੇਦੀ ਜੋ ਮੌਜੂਦ ਸੀ ਪਿੰਡ ਦੇ ਸਰਪੰਚ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲ ਗੋਲੀ ਚਲਾਈ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਜੋ ਗਾਰਡ ਉਹਨਾਂ ਦੇ ਨਾਲ ਗਏ ਸੀ ਔਰ ਪੁਲਿਸ ਦੇ ਜੋ ਮੁਲਾਜ਼ਮ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਮਲਾ ਇਸ ਗਰੋਹ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਪੂਰੀ ਗੱਲਬਾਤ ਸੁਣ ਲੈਂਦੇ। ਚੰਦਨ ਦੀ ਲੱਕੜ ਦੀ ਤਸਕਰੀ ਕੀਤੀ ਜਾਂਦੀ ਹੈ, ਉਸ ਨੂੰ ਕੱਟਣ ਦੀ ਕੋਸ਼ਿਸ਼ ਪਿੰਡ ਵਾਲਿਆਂ ਦੇ ਵੱਲੋਂ ਕੀਤੀ ਜਾਂਦੀ ਹੈ ਔਰ ਜਦੋਂ ਕਈ ਵਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਤੇ ਦੋਵੇਂ ਆਜ਼ਮ ਸਾਹਮਣੇ ਹੋ ਜਾਂਦੇ ਨੇ। ਉਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਨੇੜਲੇ ਜੰਗਲਾਂ ਦੇ ਵਿੱਚ, ਜਿੱਥੇ ਖੈਰ ਦੀ ਲੱਕੜ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚੋਰੀ ਛੁਪੇ ਲੱਕੜ ਕੱਟੀ ਜਾ ਰਹੀ ਸੀ ਔਰ ਇਸੇ ਦੌਰਾਨ ਪਿੰਡ ਦੇ ਸਰਪੰਚ ਦੇ ਵੱਲੋਂ ਉੱਥੇ ਆ ਕੇ ਛਾਪਾ ਮਾਰ ਦਿੱਤਾ ਜਾਂਦਾ ਹੈ, ਨਾਲ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਉਂਦਾ ਹੈ, ਪਰ ਪੂਰੇ ਜੋ ਪੁਲਿਸ ਮੁਲਾਜ਼ਮ ਆਉਂਦੇ ਨੇ ਉੱਥੇ, ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਜਦੋਂ ਇਹ ਉੱਥੋਂ ਲੋਕ ਜੋ ਲੱਕੜ ਕੱਟ ਰਹੇ ਹੁੰਦੇ ਨੇ, ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੌਰਾਨ ਇਹਨਾਂ ਦੇ ਵੱਲੋਂ ਸਰਪੰਚ ਵੱਲ ਗੋਲੀ ਵੀ ਚਲਾਈ ਜਾਂਦੀ ਹੈ ਔਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਲਹਾਲ ਵੱਡੀ ਖਬਰ ਹੈ ਹੁਸ਼ਿਆਰਪੁਰ ਤੋਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਦੇ ਵਿੱਚ ਜੋ ਸਰਪੰਚ ਨੇ, ਤਾਂ ਉਹਨਾਂ ਦੇ ਵੱਲੋਂ ਲੱਕੜ ਮਾਫੀਏ ਦੀ ਜੋ ਜਾਣਕਾਰੀ ਦਿੱਤੀ ਗਈ ਸੀ ਪੁਲਿਸ ਨੂੰ ਔਰ ਇਸ ਮੌਕੇ ਜਦੋਂ ਉਹ ਜੰਗਲ ਦੇ ਵਿੱਚ ਜਾਂਦੇ ਨੇ, ਉੱਥੇ ਜੋ ਲੱਕੜ ਮਾਫੀਆ ਲੱਕੜ ਚੋਰੀ ਕਰ ਰਿਹਾ ਹੈ, ਤਾਂ ਇਸ ਦੌਰਾਨ ਜੰਗਲਾਤ ਦੇ ਗਾਰਡ ਦੇ ਨਾਲ ਉੱਥੇ ਜਾਂਦੇ ਨੇ ਔਰ ਮਾਫੀਏ ਦੇ ਵੱਲੋਂ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਕਿ ਪਿੰਡ ਦੇ ਸਰਪੰਚ ਨਵਜਿੰਦਰ ਸਿੰਘ ਬੇਦੀ ਹੈ, ਤਾਂ ਉਹ ਦੱਸਦੇ ਨੇ ਕਿ ਉੱਥੇ ਜਦੋਂ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਗੱਡੀ ਸਾਈਡ ਤੇ ਲਗਾਉਣ ਦੀ, ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਿਹੜੇ ਲੱਕੜ ਚੋਰੀ ਕਰ ਰਹੇ ਸੀ ਬੰਦੇ, ਜੋ ਗਰੋਹ ਸੀਗਾ, ਤਾਂ ਉੱਥੋਂ ਤੇਜ਼ ਰਫ਼ਤਾਰ ਗੱਡੀ ਲਿਆਉਂਦਾ ਹੈ ਔਰ ਜੋ ਨਾਲ ਗਾਰਡ ਗਏ ਸੀ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰ ਦਿੰਦਾ ਹੈ ਔਰ ਜਦੋਂ ਉਹ ਬਚ ਕੇ ਨਿਕਲਦੇ ਨੇ ਤਾਂ ਫਿਰ ਅੱਗੇ ਜਾ ਕੇ ਸਰਪੰਚ ਦੀ ਗੱਡੀ ਦੇ ਵਿੱਚ ਗੱਡੀ ਮਾਰਦੇ ਨੇ ਔਰ ਉਹਨਾਂ ਦੇ ਵੱਲ ਨਿਸ਼ਾਨਾ ਕਰਕੇ ਫਾਇਰ ਕਰ ਦਿੰਦੇ ਨੇ। ਤਾਂ ਨਵਜਿੰਦਰ ਬੇਦੀ ਇੱਥੇ ਬੜੀ ਮੁਸ਼ਕਲ ਦੇ ਨਾਲ ਬਾਲ-ਬਾਲ ਬਚੇ ਨੇ, ਪਰ ਪਿੰਡ ਸਲੇਰਨ ਦਾ ਇਹ ਮਾਮਲਾ, ਸਲੇਰਨ ਦੇ ਨੇੜੇ ਜੋ ਜੰਗਲੀ ਇਲਾਕਾ ਹੈ, ਤਾਂ ਉੱਥੇ ਖੈਰ ਦੀ ਲੱਕੜ ਵੱਡੀ ਗਿਣਤੀ ਦੇ ਵਿੱਚ ਮਿਲਦੀ ਹੈ। ਇਸ ਕਰਕੇ ਉੱਥੇ ਲੱਕੜ ਚੋਰੀ ਦੀਆਂ ਕਈ ਵਾਰਦਾਤਾਂ ਵਾਪਰਦੀਆਂ ਨੇ ਔਰ ਜੋ ਪਿੰਡ ਦੇ ਸਰਪੰਚ ਨੇ, ਤਾਂ ਉਹਨਾਂ ਦੇ ਵੱਲੋਂ ਇਹ ਤਹੱਈਆ ਬੀਤੇ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਲੱਕੜ ਚੋਰੀ ਨਾ ਹੋਵੇ, ਇਸ ਤਰੀਕੇ ਦੇ ਜੋ ਗਰੋਹ ਸਰਗਰਮ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤਾਂ ਜੋ ਜੰਗਲਾਤ ਮਹਿਕਮਾ ਉਸ ਦੇ ਨਾਲ ਮਿਲ ਕੇ, ਪੁਲਿਸ ਦੇ ਨਾਲ ਮਿਲ ਕੇ ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉੱਥੇ ਨਹੀਂ ਪਤਾ ਸੀ ਕਿ ਇਹ ਜੋ ਤਸਕਰ ਨੇ, ਇਹ ਜੋ ਚੋਰੀ ਛਿਪੇ ਲੱਕੜ ਕੱਟ ਰਹੇ ਨੇ ਗਰੋਹ, ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਵੀ ਹੋ ਸਕਦੇ ਨੇ, ਤਾਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਹਮਲਾ ਵੀ ਕੀਤਾ ਜਾ ਸਕਦਾ ਹੈ। ਤਾਂ ਬਿਲਕੁਲ ਪੁਸ਼ਪਾ ਫਿਲਮ ਵਾਲਾ ਸੀਨ ਬਣ ਗਿਆ। ਮੌਕੇ ਦੇ ਉੱਤੇ ਨਵਜਿੰਦਰ ਸਿੰਘ ਬੇਦੀ ਜੋ ਮੌਜੂਦ ਸੀ ਪਿੰਡ ਦੇ ਸਰਪੰਚ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲ ਗੋਲੀ ਚਲਾਈ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਜੋ ਗਾਰਡ ਉਹਨਾਂ ਦੇ ਨਾਲ ਗਏ ਸੀ ਔਰ ਪੁਲਿਸ ਦੇ ਜੋ ਮੁਲਾਜ਼ਮ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਮਲਾ ਇਸ ਗਰੋਹ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਪੂਰੀ ਗੱਲਬਾਤ ਸੁਣਨ ਤੇ ਚੰਦਨ ਦੀ ਲੱਕੜ ਦੀ ਤਸਕਰੀ ਕੀਤੀ ਜਾਂਦੀ ਹੈ, ਉਸ ਨੂੰ ਕੱਟਣ ਦੀ ਕੋਸ਼ਿਸ਼ ਪਿੰਡ ਵਾਲਿਆਂ ਦੇ ਵੱਲੋਂ ਕੀਤੀ ਜਾਂਦੀ ਹੈ ਔਰ ਜਦੋਂ ਕਈ ਵਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਤੇ ਦੋਵੇਂ ਆਜ਼ਮ ਸਾਹਮਣੇ ਹੋ ਜਾਂਦੇ ਨੇ। ਉਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਨੇੜਲੇ ਜੰਗਲਾਂ ਦੇ ਵਿੱਚ, ਜਿੱਥੇ ਖੈਰ ਦੀ ਲੱਕੜ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚੋਰੀ ਛੁਪੇ ਲੱਕੜ ਕੱਟੀ ਜਾ ਰਹੀ ਸੀ ਔਰ ਇਸੇ ਦੌਰਾਨ ਪਿੰਡ ਦੇ ਸਰਪੰਚ ਦੇ ਵੱਲੋਂ ਉੱਥੇ ਆ ਕੇ ਛਾਪਾ ਮਾਰ ਦਿੱਤਾ ਜਾਂਦਾ ਹੈ, ਨਾਲ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਉਂਦਾ ਹੈ, ਪਰ ਪੂਰੇ ਜੋ ਪੁਲਿਸ ਮੁਲਾਜ਼ਮ ਆਉਂਦੇ ਨੇ ਉੱਥੇ, ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਜਦੋਂ ਇਹ ਉੱਥੋਂ ਲੋਕ ਜੋ ਲੱਕੜ ਕੱਟ ਰਹੇ ਹੁੰਦੇ ਨੇ, ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੌਰਾਨ ਇਹਨਾਂ ਦੇ ਵੱਲੋਂ ਸਰਪੰਚ ਵੱਲ ਗੋਲੀ ਵੀ ਚਲਾਈ ਜਾਂਦੀ ਹੈ ਔਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਲਹਾਲ ਵੱਡੀ ਖਬਰ ਹੈ ਹੁਸ਼ਿਆਰਪੁਰ ਤੋਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਦੇ ਵਿੱਚ ਜੋ ਸਰਪੰਚ ਨੇ, ਤਾਂ ਉਹਨਾਂ ਦੇ ਵੱਲੋਂ ਲੱਕੜ ਮਾਫੀਏ ਦੀ ਜੋ ਜਾਣਕਾਰੀ ਦਿੱਤੀ ਗਈ ਸੀ ਪੁਲਿਸ ਨੂੰ ਔਰ ਇਸ ਮੌਕੇ ਜਦੋਂ ਉਹ ਜੰਗਲ ਦੇ ਵਿੱਚ ਜਾਂਦੇ ਨੇ, ਉੱਥੇ ਜੋ ਲੱਕੜ ਮਾਫੀਆ ਲੱਕੜ ਚੋਰੀ ਕਰ ਰਿਹਾ ਹੈ, ਤਾਂ ਇਸ ਦੌਰਾਨ ਜੰਗਲਾਤ ਦੇ ਗਾਰਡ ਦੇ ਨਾਲ ਉੱਥੇ ਜਾਂਦੇ ਨੇ ਔਰ ਮਾਫੀਏ ਦੇ ਵੱਲੋਂ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਕਿ ਪਿੰਡ ਦੇ ਸਰਪੰਚ ਨਵਜਿੰਦਰ ਸਿੰਘ ਬੇਦੀ ਹੈ, ਤਾਂ ਉਹ ਦੱਸਦੇ ਨੇ ਕਿ ਉੱਥੇ ਜਦੋਂ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਗੱਡੀ ਸਾਈਡ ਤੇ ਲਗਾਉਣ ਦੀ, ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਿਹੜੇ ਲੱਕੜ ਚੋਰੀ ਕਰ ਰਹੇ ਸੀ ਬੰਦੇ, ਜੋ ਗਰੋਹ ਸੀਗਾ, ਤਾਂ ਉੱਥੋਂ ਤੇਜ਼ ਰਫ਼ਤਾਰ ਗੱਡੀ ਲਿਆਉਂਦਾ ਹੈ ਔਰ ਜੋ ਨਾਲ ਗਾਰਡ ਗਏ ਸੀ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰ ਦਿੰਦਾ ਹੈ ਔਰ ਜਦੋਂ ਉਹ ਬਚ ਕੇ ਨਿਕਲਦੇ ਨੇ ਤਾਂ ਫਿਰ ਅੱਗੇ ਜਾ ਕੇ ਸਰਪੰਚ ਦੀ ਗੱਡੀ ਦੇ ਵਿੱਚ ਗੱਡੀ ਮਾਰਦੇ ਨੇ ਔਰ ਉਹਨਾਂ ਦੇ ਵੱਲ ਨਿਸ਼ਾਨਾ ਕਰਕੇ ਫਾਇਰ ਕਰ ਦਿੰਦੇ ਨੇ। ਤਾਂ ਨਵਜਿੰਦਰ ਬੇਦੀ ਇੱਥੇ ਬੜੀ ਮੁਸ਼ਕਲ ਦੇ ਨਾਲ ਬਾਲ-ਬਾਲ ਬਚੇ ਨੇ, ਪਰ ਪਿੰਡ ਸਲੇਰਨ ਦਾ ਇਹ ਮਾਮਲਾ, ਸਲੇਰਨ ਦੇ ਨੇੜੇ ਜੋ ਜੰਗਲੀ ਇਲਾਕਾ ਹੈ, ਤਾਂ ਉੱਥੇ ਖੈਰ ਦੀ ਲੱਕੜ ਵੱਡੀ ਗਿਣਤੀ ਦੇ ਵਿੱਚ ਮਿਲਦੀ ਹੈ। ਇਸ ਕਰਕੇ ਉੱਥੇ ਲੱਕੜ ਚੋਰੀ ਦੀਆਂ ਕਈ ਵਾਰਦਾਤਾਂ ਵਾਪਰਦੀਆਂ ਨੇ ਔਰ ਜੋ ਪਿੰਡ ਦੇ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਇਹ ਤਹੱਈਆ ਬੀਤੇ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਲੱਕੜ ਚੋਰੀ ਨਾ ਹੋਵੇ, ਇਸ ਤਰੀਕੇ ਦੇ ਜੋ ਗਰੋਹ ਸਰਗਰਮ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤਾਂ ਜੋ ਜੰਗਲਾਤ ਮਹਿਕਮਾ ਉਸ ਦੇ ਨਾਲ ਮਿਲ ਕੇ, ਪੁਲਿਸ ਦੇ ਨਾਲ ਮਿਲ ਕੇ ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉੱਥੇ ਨਹੀਂ ਪਤਾ ਸੀ ਕਿ ਇਹ ਜੋ ਤਸਕਰ ਨੇ, ਇਹ ਜੋ ਚੋਰੀ ਛਿਪੇ ਲੱਕੜ ਕੱਟ ਰਹੇ ਨੇ ਗਰੋਹ, ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਵੀ ਹੋ ਸਕਦੇ ਨੇ, ਤਾਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਹਮਲਾ ਵੀ ਕੀਤਾ ਜਾ ਸਕਦਾ ਹੈ। ਤਾਂ ਬਿਲਕੁਲ ਪੁਸ਼ਪਾ ਫਿਲਮ ਵਾਲਾ ਸੀਨ ਬਣ ਗਿਆ। ਮੌਕੇ ਦੇ ਉੱਤੇ ਨਵਜਿੰਦਰ ਸਿੰਘ ਬੇਦੀ ਜੋ ਮੌਜੂਦ ਸੀ ਪਿੰਡ ਦੇ ਸਰਪੰਚ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲ ਗੋਲੀ ਚਲਾਈ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਜੋ ਗਾਰਡ ਉਹਨਾਂ ਦੇ ਨਾਲ ਗਏ ਸੀ ਔਰ ਪੁਲਿਸ ਦੇ ਜੋ ਮੁਲਾਜ਼ਮ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਮਲਾ ਇਸ ਗਰੋਹ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਪੂਰੀ ਗੱਲਬਾਤ ਸੁਣਨ ਤੇ ਚੰਦਨ ਦੀ ਲੱਕੜ ਦੀ ਤਸਕਰੀ ਕੀਤੀ ਜਾਂਦੀ ਹੈ, ਉਸ ਨੂੰ ਕੱਟਣ ਦੀ ਕੋਸ਼ਿਸ਼ ਪਿੰਡ ਵਾਲਿਆਂ ਦੇ ਵੱਲੋਂ ਕੀਤੀ ਜਾਂਦੀ ਹੈ ਔਰ ਜਦੋਂ ਕਈ ਵਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਤੇ ਦੋਵੇਂ ਆਜ਼ਮ ਸਾਹਮਣੇ ਹੋ ਜਾਂਦੇ ਨੇ। ਉਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਨੇੜਲੇ ਜੰਗਲਾਂ ਦੇ ਵਿੱਚ, ਜਿੱਥੇ ਖੈਰ ਦੀ ਲੱਕੜ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚੋਰੀ ਛੁਪੇ ਲੱਕੜ ਕੱਟੀ ਜਾ ਰਹੀ ਸੀ ਔਰ ਇਸੇ ਦੌਰਾਨ ਪਿੰਡ ਦੇ ਸਰਪੰਚ ਦੇ ਵੱਲੋਂ ਉੱਥੇ ਆ ਕੇ ਛਾਪਾ ਮਾਰ ਦਿੱਤਾ ਜਾਂਦਾ ਹੈ, ਨਾਲ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਉਂਦਾ ਹੈ, ਪਰ ਪੂਰੇ ਜੋ ਪੁਲਿਸ ਮੁਲਾਜ਼ਮ ਆਉਂਦੇ ਨੇ ਉੱਥੇ ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਜਦੋਂ ਇਹ ਉੱਥੋਂ ਲੋਕ ਜੋ ਲੱਕੜ ਕੱਟ ਰਹੇ ਹੁੰਦੇ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੌਰਾਨ ਇਹਨਾਂ ਦੇ ਵੱਲੋਂ ਸਰਪੰਚ ਵੱਲ ਗੋਲੀ ਵੀ ਚਲਾਈ ਜਾਂਦੀ ਹੈ ਔਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਲਹਾਲ ਵੱਡੀ ਖਬਰ ਹੈ ਹੁਸ਼ਿਆਰਪੁਰ ਤੋਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਦੇ ਵਿੱਚ ਜੋ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਲੱਕੜ ਮਾਫੀਏ ਦੀ ਜੋ ਜਾਣਕਾਰੀ ਦਿੱਤੀ ਗਈ ਸੀ ਪੁਲਿਸ ਨੂੰ ਔਰ ਇਸ ਮੌਕੇ ਜਦੋਂ ਉਹ ਜੰਗਲ ਦੇ ਵਿੱਚ ਜਾਂਦੇ ਨੇ, ਉੱਥੇ ਜੋ ਲੱਕੜ ਮਾਫੀਆ ਲੱਕੜ ਚੋਰੀ ਕਰ ਰਿਹਾ ਹੈ, ਤਾਂ ਇਸ ਦੌਰਾਨ ਜੰਗਲਾਤ ਦੇ ਗਾਰਡ ਦੇ ਨਾਲ ਉੱਥੇ ਜਾਂਦੇ ਨੇ ਔਰ ਮਾਫੀਏ ਦੇ ਵੱਲੋਂ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਕਿ ਪਿੰਡ ਦੇ ਸਰਪੰਚ NavjinderSingh Bedi ਹੈ, ਤਾਂ ਉਹ ਦੱਸਦੇ ਨੇ ਕਿ ਉੱਥੇ ਜਦੋਂ ਪਹੁੰਚਦੇ ਨੇ, ਉਹਨਾਂ ਦੇ ਵੱਲੋਂ ਗੱਡੀ ਸਾਈਡ ਤੇ ਲਗਾਉਣ ਦੀ, ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਿਹੜੇ ਲੱਕੜ ਚੋਰੀ ਕਰ ਰਹੇ ਸੀ ਬੰਦੇ, ਜੋ ਗਰੋਹ ਸੀਗਾ, ਤਾਂ ਉੱਥੋਂ ਤੇਜ਼ ਰਫ਼ਤਾਰ ਗੱਡੀ ਲਿਆਉਂਦਾ ਹੈ ਔਰ ਜੋ ਨਾਲ ਗਾਰਡ ਗਏ ਸੀ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰ ਦਿੰਦਾ ਹੈ ਔਰ ਜਦੋਂ ਉਹ ਬਚ ਕੇ ਨਿਕਲਦੇ ਨੇ ਤਾਂ ਫਿਰ ਅੱਗੇ ਜਾ ਕੇ ਸਰਪੰਚ ਦੀ ਗੱਡੀ ਦੇ ਵਿੱਚ ਗੱਡੀ ਮਾਰਦੇ ਨੇ ਔਰ ਉਹਨਾਂ ਦੇ ਵੱਲ ਨਿਸ਼ਾਨਾ ਕਰਕੇ ਫਾਇਰ ਕਰ ਦਿੰਦੇ ਨੇ। ਤਾਂ ਨਵਜਿੰਦਰ ਬੇਦੀ ਇੱਥੇ ਬੜੀ ਮੁਸ਼ਕਲ ਦੇ ਨਾਲ ਬਾਲ-ਬਾਲ ਬਚੇ ਨੇ, ਪਰ ਪਿੰਡ ਸਲੇਰਨ ਦਾ ਇਹ ਮਾਮਲਾ, ਸਲੇਰਨ ਦੇ ਨੇੜੇ ਜੋ ਜੰਗਲੀ ਇਲਾਕਾ ਹੈ ਤਾਂ ਉੱਥੇ ਖੈਰ ਦੀ ਲੱਕੜ ਵੱਡੀ ਗਿਣਤੀ ਦੇ ਵਿੱਚ ਮਿਲਦੀ ਹੈ। ਇਸ ਕਰਕੇ ਉੱਥੇ ਲੱਕੜ ਚੋਰੀ ਦੀਆਂ ਕਈ ਵਾਰਦਾਤਾਂ ਵਾਪਰਦੀਆਂ ਨੇ ਔਰ ਜੋ ਪਿੰਡ ਦੇ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਇਹ ਤਹੱਈਆ ਬੀਤੇ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਲੱਕੜ ਚੋਰੀ ਨਾ ਹੋਵੇ, ਇਸ ਤਰੀਕੇ ਦੇ ਜੋ ਗਰੋਹ ਸਰਗਰਮ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤਾਂ ਜੋ ਜੰਗਲਾਤ ਮਹਿਕਮਾ ਉਸ ਦੇ ਨਾਲ ਮਿਲ ਕੇ, ਪੁਲਿਸ ਦੇ ਨਾਲ ਮਿਲ ਕੇ ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉੱਥੇ ਨਹੀਂ ਪਤਾ ਸੀ ਕਿ ਇਹ ਜੋ ਤਸਕਰ ਨੇ, ਇਹ ਜੋ ਚੋਰੀ ਛਿਪੇ ਲੱਕੜ ਕੱਟ ਰਹੇ ਨੇ ਗਰੋਹ, ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਵੀ ਹੋ ਸਕਦੇ ਨੇ, ਤਾਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਹਮਲਾ ਵੀ ਕੀਤਾ ਜਾ ਸਕਦਾ। ਤਾਂ ਬਿਲਕੁਲ ਪੁਸ਼ਪਾ ਫਿਲਮ ਵਾਲਾ ਸੀਨ ਬਣ ਗਿਆ। ਮੌਕੇ ਦੇ ਉੱਤੇ ਨਵਜਿੰਦਰ ਸਿੰਘ ਬੇਦੀ ਜੋ ਮੌਜੂਦ ਸੀ ਪਿੰਡ ਦੇ ਸਰਪੰਚ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲ ਗੋਲੀ ਚਲਾਈ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਜੋ ਗਾਰਡ ਉਹਨਾਂ ਦੇ ਨਾਲ ਗਏ ਸੀ ਔਰ ਪੁਲਿਸ ਦੇ ਜੋ ਮੁਲਾਜ਼ਮ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਮਲਾ ਇਸ ਗਰੋਹ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਪੂਰੀ ਗੱਲਬਾਤ ਸੁਣਨ ਤੇ ਚੰਦਨ ਦੀ ਲੱਕੜ ਦੀ ਤਸਕਰੀ ਕੀਤੀ ਜਾਂਦੀ ਹੈ, ਉਸ ਨੂੰ ਕੱਟਣ ਦੀ ਕੋਸ਼ਿਸ਼ ਪਿੰਡ ਵਾਲਿਆਂ ਦੇ ਵੱਲੋਂ ਕੀਤੀ ਜਾਂਦੀ ਹੈ ਔਰ ਜਦੋਂ ਕਈ ਵਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਤੇ ਦੋਵੇਂ ਆਜ਼ਮ ਸਾਹਮਣੇ ਹੋ ਜਾਂਦੇ ਨੇ। ਉਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਨੇੜਲੇ ਜੰਗਲਾਂ ਦੇ ਵਿੱਚ, ਜਿੱਥੇ ਖੈਰ ਦੀ ਲੱਕੜ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚੋਰੀ ਛੁਪੇ ਲੱਕੜ ਕੱਟੀ ਜਾ ਰਹੀ ਸੀ ਔਰ ਇਸੇ ਦੌਰਾਨ ਪਿੰਡ ਦੇ ਸਰਪੰਚ ਦੇ ਵੱਲੋਂ ਉੱਥੇ ਆ ਕੇ ਛਾਪਾ ਮਾਰ ਦਿੱਤਾ ਜਾਂਦਾ ਹੈ, ਨਾਲ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਉਂਦਾ ਹੈ, ਪਰ ਪੂਰੇ ਜੋ ਪੁਲਿਸ ਮੁਲਾਜ਼ਮ ਆਉਂਦੇ ਨੇ ਉੱਥੇ ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਜਦੋਂ ਇਹ ਉੱਥੋਂ ਲੋਕ ਜੋ ਲੱਕੜ ਕੱਟ ਰਹੇ ਹੁੰਦੇ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੌਰਾਨ ਇਹਨਾਂ ਦੇ ਵੱਲੋਂ ਸਰਪੰਚ ਵੱਲ ਗੋਲੀ ਵੀ ਚਲਾਈ ਜਾਂਦੀ ਹੈ ਔਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਲਹਾਲ ਵੱਡੀ ਖਬਰ ਹੈ ਹੁਸ਼ਿਆਰਪੁਰ ਤੋਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਦੇ ਵਿੱਚ ਜੋ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਲੱਕੜ ਮਾਫੀਏ ਦੀ ਜੋ ਜਾਣਕਾਰੀ ਦਿੱਤੀ ਗਈ ਸੀ ਪੁਲਿਸ ਨੂੰ ਔਰ ਇਸ ਮੌਕੇ ਜਦੋਂ ਉਹ ਜੰਗਲ ਦੇ ਵਿੱਚ ਜਾਂਦੇ ਨੇ, ਉੱਥੇ ਜੋ ਲੱਕੜ ਮਾਫੀਆ ਲੱਕੜ ਚੋਰੀ ਕਰ ਰਿਹਾ ਹੈ, ਤਾਂ ਇਸ ਦੌਰਾਨ ਜੰਗਲਾਤ ਦੇ ਗਾਰਡ ਦੇ ਨਾਲ ਉੱਥੇ ਜਾਂਦੇ ਨੇ ਔਰ ਮਾਫੀਏ ਦੇ ਵੱਲੋਂ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਕਿ ਪਿੰਡ ਦੇ ਸਰਪੰਚ NavjinderSingh Bedi ਹੈ, ਤਾਂ ਉਹ ਦੱਸਦੇ ਨੇ ਕਿ ਉੱਥੇ ਜਦੋਂ ਪਹੁੰਚਦੇ ਨੇ ਉਹਨਾਂ ਦੇ ਵੱਲੋਂ ਗੱਡੀ ਸਾਈਡ ਤੇ ਲਗਾਉਣ ਦੀ, ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਿਹੜੇ ਲੱਕੜ ਚੋਰੀ ਕਰ ਰਹੇ ਸੀ ਬੰਦੇ, ਜੋ ਗਰੋਹ ਸੀਗਾ, ਤਾਂ ਉੱਥੋਂ ਤੇਜ਼ ਰਫ਼ਤਾਰ ਗੱਡੀ ਲਿਆਉਂਦਾ ਹੈ ਔਰ ਜੋ ਨਾਲ ਗਾਰਡ ਗਏ ਸੀ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰ ਦਿੰਦਾ ਹੈ ਔਰ ਜਦੋਂ ਉਹ ਬਚ ਕੇ ਨਿਕਲਦੇ ਨੇ ਤਾਂ ਫਿਰ ਅੱਗੇ ਜਾ ਕੇ ਸਰਪੰਚ ਦੀ ਗੱਡੀ ਦੇ ਵਿੱਚ ਗੱਡੀ ਮਾਰਦੇ ਨੇ ਔਰ ਉਹਨਾਂ ਦੇ ਵੱਲ ਨਿਸ਼ਾਨਾ ਕਰਕੇ ਫਾਇਰ ਕਰ ਦਿੰਦੇ ਨੇ। ਤਾਂ ਨਵਜਿੰਦਰ ਬੇਦੀ ਇੱਥੇ ਬੜੀ ਮੁਸ਼ਕਲ ਦੇ ਨਾਲ ਬਾਲ-ਬਾਲ ਬਚੇ ਨੇ, ਪਰ ਪਿੰਡ ਸਲੇਰਨ ਦਾ ਇਹ ਮਾਮਲਾ, ਸਲੇਰਨ ਦੇ ਨੇੜੇ ਜੋ ਜੰਗਲੀ ਇਲਾਕਾ ਹੈ ਤਾਂ ਉੱਥੇ ਖੈਰ ਦੀ ਲੱਕੜ ਵੱਡੀ ਗਿਣਤੀ ਦੇ ਵਿੱਚ ਮਿਲਦੀ ਹੈ। ਇਸ ਕਰਕੇ ਉੱਥੇ ਲੱਕੜ ਚੋਰੀ ਦੀਆਂ ਕਈ ਵਾਰਦਾਤਾਂ ਵਾਪਰਦੀਆਂ ਨੇ ਔਰ ਜੋ ਪਿੰਡ ਦੇ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਇਹ ਤਹੱਈਆ ਬੀਤੇ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਲੱਕੜ ਚੋਰੀ ਨਾ ਹੋਵੇ, ਇਸ ਤਰੀਕੇ ਦੇ ਜੋ ਗਰੋਹ ਸਰਗਰਮ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤਾਂ ਜੋ ਜੰਗਲਾਤ ਮਹਿਕਮਾ ਉਸ ਦੇ ਨਾਲ ਮਿਲ ਕੇ, ਪੁਲਿਸ ਦੇ ਨਾਲ ਮਿਲ ਕੇ ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉੱਥੇ ਨਹੀਂ ਪਤਾ ਸੀ ਕਿ ਇਹ ਜੋ ਤਸਕਰ ਨੇ, ਇਹ ਜੋ ਚੋਰੀ ਛਿਪੇ ਲੱਕੜ ਕੱਟ ਰਹੇ ਨੇ ਗਰੋਹ, ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਵੀ ਹੋ ਸਕਦੇ ਨੇ, ਤਾਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਹਮਲਾ ਵੀ ਕੀਤਾ ਜਾ ਸਕਦਾ। ਤਾਂ ਬਿਲਕੁਲ ਪੁਸ਼ਪਾ ਫਿਲਮ ਵਾਲਾ ਸੀਨ ਬਣ ਗਿਆ। ਮੌਕੇ ਦੇ ਉੱਤੇ ਨਵਜਿੰਦਰ ਸਿੰਘ ਬੇਦੀ ਜੋ ਮੌਜੂਦ ਸੀ ਪਿੰਡ ਦੇ ਸਰਪੰਚ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲ ਗੋਲੀ ਚਲਾਈ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਜੋ ਗਾਰਡ ਉਹਨਾਂ ਦੇ ਨਾਲ ਗਏ ਸੀ ਔਰ ਪੁਲਿਸ ਦੇ ਜੋ ਮੁਲਾਜ਼ਮ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਮਲਾ ਇਸ ਗਰੋਹ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਪੂਰੀ ਗੱਲਬਾਤ ਸੁਣਨ ਤੇ ਚੰਦਨ ਦੀ ਲੱਕੜ ਦੀ ਤਸਕਰੀ ਕੀਤੀ ਜਾਂਦੀ ਹੈ, ਉਸ ਨੂੰ ਕੱਟਣ ਦੀ ਕੋਸ਼ਿਸ਼ ਪਿੰਡ ਵਾਲਿਆਂ ਦੇ ਵੱਲੋਂ ਕੀਤੀ ਜਾਂਦੀ ਹੈ ਔਰ ਜਦੋਂ ਕਈ ਵਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਤੇ ਦੋਵੇਂ ਆਹਮੋ ਸਾਹਮਣੇ ਹੋ ਜਾਂਦੇ ਨੇ। ਉਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਨੇੜਲੇ ਜੰਗਲਾਂ ਦੇ ਵਿੱਚ, ਜਿੱਥੇ ਖੈਰ ਦੀ ਲੱਕੜ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚੋਰੀ ਛੁਪੇ ਲੱਕੜ ਕੱਟੀ ਜਾ ਰਹੀ ਸੀ ਔਰ ਇਸੇ ਦੌਰਾਨ ਪਿੰਡ ਦੇ ਸਰਪੰਚ ਦੇ ਵੱਲੋਂ ਉੱਥੇ ਆ ਕੇ ਛਾਪਾ ਮਾਰ ਦਿੱਤਾ ਜਾਂਦਾ ਹੈ, ਨਾਲ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਉਂਦਾ ਹੈ, ਪਰ ਪੂਰੇ ਜੋ ਪੁਲਿਸ ਮੁਲਾਜ਼ਮ ਆਉਂਦੇ ਨੇ ਉੱਥੇ ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਜਦੋਂ ਇਹ ਉੱਥੋਂ ਲੋਕ ਜੋ ਲੱਕੜ ਕੱਟ ਰਹੇ ਹੁੰਦੇ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੌਰਾਨ ਇਹਨਾਂ ਦੇ ਵੱਲੋਂ ਸਰਪੰਚ ਵੱਲ ਗੋਲੀ ਵੀ ਚਲਾਈ ਜਾਂਦੀ ਹੈ ਔਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਲਹਾਲ ਵੱਡੀ ਖਬਰ ਹੈ ਹੁਸ਼ਿਆਰਪੁਰ ਤੋਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਦੇ ਵਿੱਚ ਜੋ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਲੱਕੜ ਮਾਫੀਏ ਦੀ ਜੋ ਜਾਣਕਾਰੀ ਦਿੱਤੀ ਗਈ ਸੀ ਪੁਲਿਸ ਨੂੰ ਔਰ ਇਸ ਮੌਕੇ ਜਦੋਂ ਉਹ ਜੰਗਲ ਦੇ ਵਿੱਚ ਜਾਂਦੇ ਨੇ, ਉੱਥੇ ਜੋ ਲੱਕੜ ਮਾਫੀਆ ਲੱਕੜ ਚੋਰੀ ਕਰ ਰਿਹਾ ਹੈ, ਤਾਂ ਇਸ ਦੌਰਾਨ ਜੰਗਲਾਤ ਦੇ ਗਾਰਡ ਦੇ ਨਾਲ ਉੱਥੇ ਜਾਂਦੇ ਨੇ ਔਰ ਮਾਫੀਏ ਦੇ ਵੱਲੋਂ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਕਿ ਪਿੰਡ ਦੇ ਸਰਪੰਚ ਨਵਜਿੰਦਰ ਸਿੰਘ ਬੇਦੀ ਹੈ, ਤਾਂ ਉਹ ਦੱਸਦੇ ਨੇ ਕਿ ਉੱਥੇ ਜਦੋਂ ਪਹੁੰਚਦੇ ਨੇ ਉਹਨਾਂ ਦੇ ਵੱਲੋਂ ਗੱਡੀ ਸਾਈਡ ਤੇ ਲਗਾਉਣ ਦੀ, ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਿਹੜੇ ਲੱਕੜ ਚੋਰੀ ਕਰ ਰਹੇ ਸੀ ਬੰਦੇ, ਜੋ ਗਰੋਹ ਸੀਗਾ, ਤਾਂ ਉੱਥੋਂ ਤੇਜ਼ ਰਫ਼ਤਾਰ ਗੱਡੀ ਲਿਆਉਂਦਾ ਹੈ ਔਰ ਜੋ ਨਾਲ ਗਾਰਡ ਗਏ ਸੀ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰ ਦਿੰਦਾ ਹੈ ਔਰ ਜਦੋਂ ਉਹ ਬਚ ਕੇ ਨਿਕਲਦੇ ਨੇ ਤਾਂ ਫਿਰ ਅੱਗੇ ਜਾ ਕੇ ਸਰਪੰਚ ਦੀ ਗੱਡੀ ਦੇ ਵਿੱਚ ਗੱਡੀ ਮਾਰਦੇ ਨੇ ਔਰ ਉਹਨਾਂ ਦੇ ਵੱਲ ਨਿਸ਼ਾਨਾ ਕਰਕੇ ਫਾਇਰ ਕਰ ਦਿੰਦੇ ਨੇ। ਤਾਂ ਨਵਜਿੰਦਰ ਬੇਦੀ ਇੱਥੇ ਬੜੀ ਮੁਸ਼ਕਲ ਦੇ ਨਾਲ ਬਾਲ-ਬਾਲ ਬਚੇ ਨੇ, ਪਰ ਪਿੰਡ ਸਲੇਰਨ ਦਾ ਇਹ ਮਾਮਲਾ, ਸਲੇਰਨ ਦੇ ਨੇੜੇ ਜੋ ਜੰਗਲੀ ਇਲਾਕਾ ਹੈ ਤਾਂ ਉੱਥੇ ਖੈਰ ਦੀ ਲੱਕੜ ਵੱਡੀ ਗਿਣਤੀ ਦੇ ਵਿੱਚ ਮਿਲਦੀ ਹੈ। ਇਸ ਕਰਕੇ ਉੱਥੇ ਲੱਕੜ ਚੋਰੀ ਦੀਆਂ ਕਈ ਵਾਰਦਾਤਾਂ ਵਾਪਰਦੀਆਂ ਨੇ ਔਰ ਜੋ ਪਿੰਡ ਦੇ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਇਹ ਤਹੱਈਆ ਬੀਤੇ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਲੱਕੜ ਚੋਰੀ ਨਾ ਹੋਵੇ, ਇਸ ਤਰੀਕੇ ਦੇ ਜੋ ਗਰੋਹ ਸਰਗਰਮ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤਾਂ ਜੋ ਜੰਗਲਾਤ ਮਹਿਕਮਾ ਉਸ ਦੇ ਨਾਲ ਮਿਲ ਕੇ, ਪੁਲਿਸ ਦੇ ਨਾਲ ਮਿਲ ਕੇ ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉੱਥੇ ਨਹੀਂ ਪਤਾ ਸੀ ਕਿ ਇਹ ਜੋ ਤਸਕਰ ਨੇ, ਇਹ ਜੋ ਚੋਰੀ ਛਿਪੇ ਲੱਕੜ ਕੱਟ ਰਹੇ ਨੇ ਗਰੋਹ, ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਵੀ ਹੋ ਸਕਦੇ ਨੇ, ਤਾਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਹਮਲਾ ਵੀ ਕੀਤਾ ਜਾ ਸਕਦਾ ਹੈ। ਤਾਂ ਬਿਲਕੁਲ ਪੁਸ਼ਪਾ ਫਿਲਮ ਵਾਲਾ ਸੀਨ ਬਣ ਗਿਆ। ਮੌਕੇ ਦੇ ਉੱਤੇ ਨਵਜਿੰਦਰ ਸਿੰਘ ਬੇਦੀ ਜੋ ਮੌਜੂਦ ਸੀ ਪਿੰਡ ਦੇ ਸਰਪੰਚ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲ ਗੋਲੀ ਚਲਾਈ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਜੋ ਗਾਰਡ ਉਹਨਾਂ ਦੇ ਨਾਲ ਗਏ ਸੀ ਔਰ ਪੁਲਿਸ ਦੇ ਜੋ ਮੁਲਾਜ਼ਮ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਮਲਾ ਇਸ ਗਰੋਹ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਪੂਰੀ ਗੱਲਬਾਤ ਸੁਣਨ ਤੇ ਚੰਦਨ ਦੀ ਲੱਕੜ ਦੀ ਤਸਕਰੀ ਕੀਤੀ ਜਾਂਦੀ ਹੈ, ਉਸ ਨੂੰ ਕੱਟਣ ਦੀ ਕੋਸ਼ਿਸ਼ ਪਿੰਡ ਵਾਲਿਆਂ ਦੇ ਵੱਲੋਂ ਕੀਤੀ ਜਾਂਦੀ ਹੈ ਔਰ ਜਦੋਂ ਕਈ ਵਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਤੇ ਦੋਵੇਂ ਆਜ਼ਮ ਸਾਹਮਣੇ ਹੋ ਜਾਂਦੇ ਨੇ। ਉਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਨੇੜਲੇ ਜੰਗਲਾਂ ਦੇ ਵਿੱਚ, ਜਿੱਥੇ ਖੈਰ ਦੀ ਲੱਕੜ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚੋਰੀ ਛੁਪੇ ਲੱਕੜ ਕੱਟੀ ਜਾ ਰਹੀ ਸੀ ਔਰ ਇਸੇ ਦੌਰਾਨ ਪਿੰਡ ਦੇ ਸਰਪੰਚ ਦੇ ਵੱਲੋਂ ਉੱਥੇ ਆ ਕੇ ਛਾਪਾ ਮਾਰ ਦਿੱਤਾ ਜਾਂਦਾ ਹੈ, ਨਾਲ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਉਂਦਾ ਹੈ, ਪਰ ਪੂਰੇ ਜੋ ਪੁਲਿਸ ਮੁਲਾਜ਼ਮ ਆਉਂਦੇ ਨੇ ਉੱਥੇ ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਜਦੋਂ ਇਹ ਉੱਥੋਂ ਲੋਕ ਜੋ ਲੱਕੜ ਕੱਟ ਰਹੇ ਹੁੰਦੇ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੌਰਾਨ ਇਹਨਾਂ ਦੇ ਵੱਲੋਂ ਸਰਪੰਚ ਵੱਲ ਗੋਲੀ ਵੀ ਚਲਾਈ ਜਾਂਦੀ ਹੈ ਔਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਲਹਾਲ ਵੱਡੀ ਖਬਰ ਹੈ ਹੁਸ਼ਿਆਰਪੁਰ ਤੋਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਦੇ ਵਿੱਚ ਜੋ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਲੱਕੜ ਮਾਫੀਏ ਦੀ ਜੋ ਜਾਣਕਾਰੀ ਦਿੱਤੀ ਗਈ ਸੀ ਪੁਲਿਸ ਨੂੰ ਔਰ ਇਸ ਮੌਕੇ ਜਦੋਂ ਉਹ ਜੰਗਲ ਦੇ ਵਿੱਚ ਜਾਂਦੇ ਨੇ, ਉੱਥੇ ਜੋ ਲੱਕੜ ਮਾਫੀਆ ਲੱਕੜ ਚੋਰੀ ਕਰ ਰਿਹਾ ਹੈ, ਤਾਂ ਇਸ ਦੌਰਾਨ ਜੰਗਲਾਤ ਦੇ ਗਾਰਡ ਦੇ ਨਾਲ ਉੱਥੇ ਜਾਂਦੇ ਨੇ ਔਰ ਮਾਫੀਏ ਦੇ ਵੱਲੋਂ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਕਿ ਪਿੰਡ ਦੇ ਸਰਪੰਚ ਨਵਜਿੰਦਰ ਸਿੰਘ ਬੇਦੀ ਹੈ, ਤਾਂ ਉਹ ਦੱਸਦੇ ਨੇ ਕਿ ਉੱਥੇ ਜਦੋਂ ਪਹੁੰਚਦੇ ਨੇ ਉਹਨਾਂ ਦੇ ਵੱਲੋਂ ਗੱਡੀ ਸਾਈਡ ਤੇ ਲਗਾਉਣ ਦੀ, ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਿਹੜੇ ਲੱਕੜ ਚੋਰੀ ਕਰ ਰਹੇ ਸੀ ਬੰਦੇ, ਜੋ ਗਰੋਹ ਸੀਗਾ, ਤਾਂ ਉੱਥੋਂ ਤੇਜ਼ ਰਫ਼ਤਾਰ ਗੱਡੀ ਲਿਆਉਂਦਾ ਹੈ ਔਰ ਜੋ ਨਾਲ ਗਾਰਡ ਗਏ ਸੀ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰ ਦਿੰਦਾ ਹੈ ਔਰ ਜਦੋਂ ਉਹ ਬਚ ਕੇ ਨਿਕਲਦੇ ਨੇ ਤਾਂ ਫਿਰ ਅੱਗੇ ਜਾ ਕੇ ਸਰਪੰਚ ਦੀ ਗੱਡੀ ਦੇ ਵਿੱਚ ਗੱਡੀ ਮਾਰਦੇ ਨੇ ਔਰ ਉਹਨਾਂ ਦੇ ਵੱਲ ਨਿਸ਼ਾਨਾ ਕਰਕੇ ਫਾਇਰ ਕਰ ਦਿੰਦੇ ਨੇ। ਤਾਂ ਨਵਜਿੰਦਰ ਬੇਦੀ ਇੱਥੇ ਬੜੀ ਮੁਸ਼ਕਲ ਦੇ ਨਾਲ ਬਾਲ-ਬਾਲ ਬਚੇ ਨੇ, ਪਰ ਪਿੰਡ ਸਲੇਰਨ ਦਾ ਇਹ ਮਾਮਲਾ, ਸਲੇਰਨ ਦੇ ਨੇੜੇ ਜੋ ਜੰਗਲੀ ਇਲਾਕਾ ਹੈ ਤਾਂ ਉੱਥੇ ਖੈਰ ਦੀ ਲੱਕੜ ਵੱਡੀ ਗਿਣਤੀ ਦੇ ਵਿੱਚ ਮਿਲਦੀ ਹੈ। ਇਸ ਕਰਕੇ ਉੱਥੇ ਲੱਕੜ ਚੋਰੀ ਦੀਆਂ ਕਈ ਵਾਰਦਾਤਾਂ ਵਾਪਰਦੀਆਂ ਨੇ ਔਰ ਜੋ ਪਿੰਡ ਦੇ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਇਹ ਤਹੱਈਆ ਬੀਤੇ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਲੱਕੜ ਚੋਰੀ ਨਾ ਹੋਵੇ, ਇਸ ਤਰੀਕੇ ਦੇ ਜੋ ਗਰੋਹ ਸਰਗਰਮ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤਾਂ ਜੋ ਜੰਗਲਾਤ ਮਹਿਕਮਾ ਉਸ ਦੇ ਨਾਲ ਮਿਲ ਕੇ ਪੁਲਿਸ ਦੇ ਨਾਲ ਮਿਲ ਕੇ ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉੱਥੇ ਨਹੀਂ ਪਤਾ ਸੀ ਕਿ ਇਹ ਜੋ ਤਸਕਰ ਨੇ, ਇਹ ਜੋ ਚੋਰੀ ਛਿਪੇ ਲੱਕੜ ਕੱਟ ਰਹੇ ਨੇ ਗਰੋਹ, ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਵੀ ਹੋ ਸਕਦੇ ਨੇ, ਤਾਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਹਮਲਾ ਵੀ ਕੀਤਾ ਜਾ ਸਕਦਾ ਹੈ। ਤਾਂ ਬਿਲਕੁਲ ਪੁਸ਼ਪਾ ਫਿਲਮ ਵਾਲਾ ਸੀਨ ਬਣ ਗਿਆ। ਮੌਕੇ ਦੇ ਉੱਤੇ ਨਵਜਿੰਦਰ ਸਿੰਘ ਬੇਦੀ ਜੋ ਮੌਜੂਦ ਸੀ ਪਿੰਡ ਦੇ ਸਰਪੰਚ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲ ਗੋਲੀ ਚਲਾਈ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਜੋ ਗਾਰਡ ਉਹਨਾਂ ਦੇ ਨਾਲ ਗਏ ਸੀ ਔਰ ਪੁਲਿਸ ਦੇ ਜੋ ਮੁਲਾਜ਼ਮ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਮਲਾ ਇਸ ਗਰੋਹ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਪੂਰੀ ਗੱਲਬਾਤ ਸੁਣਨ ਤੇ ਚੰਦਨ ਦੀ ਲੱਕੜ ਦੀ ਤਸਕਰੀ ਕੀਤੀ ਜਾਂਦੀ ਹੈ, ਉਸ ਨੂੰ ਕੱਟਣ ਦੀ ਕੋਸ਼ਿਸ਼ ਪਿੰਡ ਵਾਲਿਆਂ ਦੇ ਵੱਲੋਂ ਕੀਤੀ ਜਾਂਦੀ ਹੈ ਔਰ ਜਦੋਂ ਕਈ ਵਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਤੇ ਦੋਵੇਂ ਆਜ਼ਮ ਸਾਹਮਣੇ ਹੋ ਜਾਂਦੇ ਨੇ। ਉਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਨੇੜਲੇ ਜੰਗਲਾਂ ਦੇ ਵਿੱਚ, ਜਿੱਥੇ ਖੈਰ ਦੀ ਲੱਕੜ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚੋਰੀ ਛੁਪੇ ਲੱਕੜ ਕੱਟੀ ਜਾ ਰਹੀ ਸੀ ਔਰ ਇਸੇ ਦੌਰਾਨ ਪਿੰਡ ਦੇ ਸਰਪੰਚ ਦੇ ਵੱਲੋਂ ਉੱਥੇ ਆ ਕੇ ਛਾਪਾ ਮਾਰ ਦਿੱਤਾ ਜਾਂਦਾ ਹੈ, ਨਾਲ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਉਂਦਾ ਹੈ, ਪਰ ਪੂਰੇ ਜੋ ਪੁਲਿਸ ਮੁਲਾਜ਼ਮ ਆਉਂਦੇ ਨੇ ਉੱਥੇ ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਜਦੋਂ ਇਹ ਉੱਥੋਂ ਲੋਕ ਜੋ ਲੱਕੜ ਕੱਟ ਰਹੇ ਹੁੰਦੇ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੌਰਾਨ ਇਹਨਾਂ ਦੇ ਵੱਲੋਂ ਸਰਪੰਚ ਵੱਲ ਗੋਲੀ ਵੀ ਚਲਾਈ ਜਾਂਦੀ ਹੈ ਔਰ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਫਿਲਹਾਲ ਵੱਡੀ ਖਬਰ ਹੈ ਹੁਸ਼ਿਆਰਪੁਰ ਤੋਂ। ਦੱਸ ਦਈਏ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਸਲੇਰਨ ਦੇ ਵਿੱਚ ਜੋ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਲੱਕੜ ਮਾਫੀਏ ਦੀ ਜੋ ਜਾਣਕਾਰੀ ਦਿੱਤੀ ਗਈ ਸੀ ਪੁਲਿਸ ਨੂੰ ਔਰ ਇਸ ਮੌਕੇ ਜਦੋਂ ਉਹ ਜੰਗਲ ਦੇ ਵਿੱਚ ਜਾਂਦੇ ਨੇ, ਉੱਥੇ ਜੋ ਲੱਕੜ ਮਾਫੀਆ ਲੱਕੜ ਚੋਰੀ ਕਰ ਰਿਹਾ ਹੈ, ਤਾਂ ਇਸ ਦੌਰਾਨ ਜੰਗਲਾਤ ਦੇ ਗਾਰਡ ਦੇ ਨਾਲ ਉੱਥੇ ਜਾਂਦੇ ਨੇ ਔਰ ਮਾਫੀਏ ਦੇ ਵੱਲੋਂ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੋ ਕਿ ਪਿੰਡ ਦੇ ਸਰਪੰਚ ਨਵਜਿੰਦਰ ਸਿੰਘ ਬੇਦੀ ਹੈ, ਤਾਂ ਉਹ ਦੱਸਦੇ ਨੇ ਕਿ ਉੱਥੇ ਜਦੋਂ ਪਹੁੰਚਦੇ ਨੇ ਉਹਨਾਂ ਦੇ ਵੱਲੋਂ ਗੱਡੀ ਸਾਈਡ ਤੇ ਲਗਾਉਣ ਦੀ, ਪਾਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਜਿਹੜੇ ਲੱਕੜ ਚੋਰੀ ਕਰ ਰਹੇ ਸੀ ਬੰਦੇ, ਜੋ ਗਰੋਹ ਸੀਗਾ, ਤਾਂ ਉੱਥੋਂ ਤੇਜ਼ ਰਫ਼ਤਾਰ ਗੱਡੀ ਲਿਆਉਂਦਾ ਹੈ ਔਰ ਜੋ ਨਾਲ ਗਾਰਡ ਗਏ ਸੀ ਉਹਨਾਂ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕਰ ਦਿੰਦਾ ਹੈ ਔਰ ਜਦੋਂ ਉਹ ਬਚ ਕੇ ਨਿਕਲਦੇ ਨੇ ਤਾਂ ਫਿਰ ਅੱਗੇ ਜਾ ਕੇ ਸਰਪੰਚ ਦੀ ਗੱਡੀ ਦੇ ਵਿੱਚ ਗੱਡੀ ਮਾਰਦੇ ਨੇ ਔਰ ਉਹਨਾਂ ਦੇ ਵੱਲ ਨਿਸ਼ਾਨਾ ਕਰਕੇ ਫਾਇਰ ਕਰ ਦਿੰਦੇ ਨੇ। ਤਾਂ ਨਵਜਿੰਦਰ ਬੇਦੀ ਇੱਥੇ ਬੜੀ ਮੁਸ਼ਕਲ ਦੇ ਨਾਲ ਬਾਲ-ਬਾਲ ਬਚੇ ਨੇ, ਪਰ ਪਿੰਡ ਸਲੇਰਨ ਦਾ ਇਹ ਮਾਮਲਾ, ਸਲੇਰਨ ਦੇ ਨੇੜੇ ਜੋ ਜੰਗਲੀ ਇਲਾਕਾ ਹੈ ਤਾਂ ਉੱਥੇ ਖੈਰ ਦੀ ਲੱਕੜ ਵੱਡੀ ਗਿਣਤੀ ਦੇ ਵਿੱਚ ਮਿਲਦੀ ਹੈ। ਇਸ ਕਰਕੇ ਉੱਥੇ ਲੱਕੜ ਚੋਰੀ ਦੀਆਂ ਕਈ ਵਾਰਦਾਤਾਂ ਵਾਪਰਦੀਆਂ ਨੇ ਔਰ ਜੋ ਪਿੰਡ ਦੇ ਸਰਪੰਚ ਨੇ ਤਾਂ ਉਹਨਾਂ ਦੇ ਵੱਲੋਂ ਇਹ ਤਹੱਈਆ ਬੀਤੇ ਕਾਫੀ ਸਮੇਂ ਤੋਂ ਕੀਤਾ ਜਾ ਰਿਹਾ ਸੀ ਕਿ ਇਸ ਤਰੀਕੇ ਦੇ ਨਾਲ ਲੱਕੜ ਚੋਰੀ ਨਾ ਹੋਵੇ, ਇਸ ਤਰੀਕੇ ਦੇ ਜੋ ਗਰੋਹ ਸਰਗਰਮ ਨੇ ਉਹਨਾਂ ਦੇ ਉੱਤੇ ਨਕੇਲ ਕੱਸੀ ਜਾਵੇ। ਤਾਂ ਜੋ ਜੰਗਲਾਤ ਮਹਿਕਮਾ ਉਸ ਦੇ ਨਾਲ ਮਿਲ ਕੇ ਪੁਲਿਸ ਦੇ ਨਾਲ ਮਿਲ ਕੇ ਰੇਡ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਉੱਥੇ ਨਹੀਂ ਪਤਾ ਸੀ ਕਿ ਇਹ ਜੋ ਤਸਕਰ ਨੇ, ਇਹ ਜੋ ਚੋਰੀ ਛਿਪੇ ਲੱਕੜ ਕੱਟ ਰਹੇ ਨੇ ਗਰੋਹ, ਤਾਂ ਇਹਨਾਂ ਦੇ ਕੋਲ ਮਾਰੂ ਹਥਿਆਰ ਵੀ ਹੋ ਸਕਦੇ ਨੇ, ਤਾਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਹਮਲਾ ਵੀ ਕੀਤਾ ਜਾ ਸਕਦਾ ਹੈ। ਤਾਂ ਬਿਲਕੁਲ ਪੁਸ਼ਪਾ ਫਿਲਮ ਵਾਲਾ ਸੀਨ ਬਣ ਗਿਆ। ਮੌਕੇ ਦੇ ਉੱਤੇ ਨਵਜਿੰਦਰ ਸਿੰਘ ਬੇਦੀ ਜੋ ਮੌਜੂਦ ਸੀ ਪਿੰਡ ਦੇ ਸਰਪੰਚ, ਤਾਂ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲ ਗੋਲੀ ਚਲਾਈ ਜਾਂਦੀ ਹੈ, ਕਿਸ ਤਰੀਕੇ ਦੇ ਨਾਲ ਜੋ ਗਾਰਡ ਉਹਨਾਂ ਦੇ ਨਾਲ ਗਏ ਸੀ ਔਰ ਪੁਲਿਸ ਦੇ ਜੋ ਮੁਲਾਜ਼ਮ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੇ ਉੱਤੇ ਕਿਸ ਤਰੀਕੇ ਦੇ ਨਾਲ ਹਮਲਾ ਇਸ ਗਰੋਹ ਦੇ ਵੱਲੋਂ ਕੀਤਾ ਜਾਂਦਾ ਹੈ। ਤਾਂ ਪੂਰੀ ਗੱਲਬਾਤ ਸੁਣਨ ਤੇ ਚੰਦਨ ਦੀ ਲੱਕੜ ਦੀ ਤਸਕਰੀ ਕੀਤੀ ਜਾਂਦੀ ਹੈ, ਉਸ ਨੂੰ ਕੱਟਣ ਦੀ ਕੋਸ਼ਿਸ਼ ਪਿੰਡ ਵਾਲਿਆਂ ਦੇ ਵੱਲੋਂ ਕੀਤੀ ਜਾਂਦੀ ਹੈ ਔਰ ਜਦੋਂ ਕਈ ਵਾਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਵੀ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ ਤੇ ਦੋਵੇਂ ਆਜ਼ਮ ਸਾਹਮਣੇ ਹੋ ਜਾਂਦੇ ਨੇ। ਉਸੇ ਤਰ੍ਹਾਂ ਦਾ ਇਹ ਮਾਮਲਾ ਸਾਹਮਣੇ ਆਇਆ ਹੈ ਹੁਸ਼ਿਆਰਪੁਰ ਦੇ ਨੇੜਲੇ ਜੰਗਲਾਂ ਦੇ ਵਿੱਚ, ਜਿੱਥੇ ਖੈਰ ਦੀ ਲੱਕੜ ਕੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਚੋਰੀ ਛੁਪੇ ਲੱਕੜ ਕੱਟੀ ਜਾ ਰਹੀ ਸੀ ਔਰ ਇਸੇ ਦੌਰਾਨ ਪਿੰਡ ਦੇ ਸਰਪੰਚ ਦੇ ਵੱਲੋਂ ਉੱਥੇ ਆ ਕੇ ਛਾਪਾ ਮਾਰ ਦਿੱਤਾ ਜਾਂਦਾ ਹੈ, ਨਾਲ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਆਉਂਦਾ ਹੈ, ਪਰ ਪੂਰੇ ਜੋ ਪੁਲਿਸ ਮੁਲਾਜ਼ਮ ਆਉਂਦੇ ਨੇ ਉੱਥੇ ਉਹਨਾਂ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਹੈ। ਜਦੋਂ ਇਹ ਉੱਥੋਂ ਲੋਕ ਜੋ ਲੱਕੜ ਕੱਟ ਰਹੇ ਹੁੰਦੇ ਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਔਰ ਇਸ ਦੌਰਾਨ।